ਤੁਸੀਂ ਵੀ ਹਫ਼ਤੇ ਦੇ ਵਿੱਚ ਖਾਓ ਜੀ ਕਾਲੇ ਬਦਾਮਾਂ ਦੀ ਸਬਜ਼ੀ। ਅਗਰ ਸਿਹਤ ਨੂੰ ਨਿਰੋਗੀ ਰੱਖਣਾ ਹੈਗਾ, ਤੰਦਰੁਸਤ ਰੱਖਣਾ, ਕਾਇਮ ਰੱਖਣਾ, ਤਾਂ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਕਾਲੇ ਬਦਾਮਾਂ ਦੀ ਬਣਾ ਕੇ ਸਬਜ਼ੀ ਤੁਸੀਂ ਖਾਓ ਤੇ ਦੇਖੋ ਫਿਰ ਦਿਨੋਂ ਬਰ ਦਿਨ ਤੁਹਾਡੀ ਸਿਹਤ ਕਿਵੇਂ ਤੰਦਰੁਸਤ ਹੁੰਦੀ ਹੈ। ਵਾਲ ਵਧੀਆ ਰਹਿਣਗੇ, ਨਹੁੰ ਵਧੀਆ ਰਹਿਣਗੇ, ਸਕਿਨ ਵਧੀਆ ਰਹੂਗੀ, ਹੈ ਨਾ। ਆਪਾਂ ਨੇ ਕੀ ਕਰਨਾ ਜੀ, ਇਹਦੀ ਖਾਤਰ ਆਪਾਂ ਨੇ ਲਏ ਆ ਇੱਕ ਬਾਟੀ ਕਾਲੇ ਬਦਾਮ, ਜਾਣੀ ਕਿ ਰਾਜਮਾ। ਠੀਕ ਹੈ ਜੀ, ਰਾਜਮਾ ਬਹੁਤ ਹੀ ਤਾਕਤਵਰ ਚੀਜ਼ ਹੈ ਜੀ। ਅਗਰ ਆਪਾਂ ਇਹਨੂੰ ਬਣਾ ਕੇ ਖਾਂਦੇ ਹਾਂ, ਕਿਹੜੇ ਤਰੀਕੇ ਨਾਲ ਆਪਾਂ ਬਣਾਉਣੇ ਆ, ਉਹ ਮੈਂ ਤੁਹਾਨੂੰ ਸਾਰਾ ਦੱਸੂੰਗੀ। ਰਾਤ ਮੈਂ ਭਿਉਂਤੇ ਸੀਗੇ, ਸਾਰੀ ਰਾਤ ਭਿੱਜੇ ਰਹੇ ਆ, ਉਹ ਫੁੱਲ ਗਏ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲਾ ਦੇ ਦੇਣਾ। ਇਹਦੇ ਵਿੱਚ ਪਾਉਣਾ ਕੁਛ ਨਹੀਂ, ਨਾ ਕੋਈ ਨਮਕ ਨਾ ਸੋਡਾ ਵੀ ਆਪਾਂ ਕਹਿ ਦਈਏ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸੋਡਾ ਤੇ ਫਿਰ ਜ਼ਿਆਦਾ ਛੇਤੀ ਇਹ ਫੁੱਲਣਗੇ। ਸਾਰੀ ਰਾਤ ਭਿੱਜੇ ਰਹਿਣ ਤਾਂ ਇਹਨਾਂ ਨੇ ਵੈਸੇ ਹੀ ਰੰਗ ਲਿਆਉਣਾ। ਧੋ ਕੇ ਭਿਉਂਤੇ ਸੀ ਜੀ ਆਪਾਂ, ਉਸ ਤੋਂ ਬਾਅਦ ਇਹਨਾਂ ਨੂੰ ਉਬਲਣੇ ਰੱਖਤਾ ਤੇ ਇੱਧਰ ਆਪਾਂ ਹਰੀਆਂ ਮਿਰਚਾਂ, ਟਮਾਟਰ ਤੇ ਪਿਆਜ਼ ਲੈ ਲਏ। ਠੀਕ ਹੈ ਜੀ, ਵਿੱਚ ਥੋੜ੍ਹਾ ਜਿਹਾ ਲਸਣ ਵੀ ਪਾਵਾਂਗੇ ਤੇ ਦੂਜੇ ਬੰਨੇ ਆਪਾਂ ਧਰਤੇ ਜੀ ਚੌਲ, ਜਿਹੜੇ ਕਿ ਆਪਾਂ ਰਾਜਮਾਂਹ ਨਾਲ ਖਾਵਾਂਗੇ। ਗਰਮੀ ਜ਼ਿਆਦੇ ਹੈ, ਰੋਟੀ ਬਣਦੀ ਨਹੀਂ। ਕਈ ਵਾਰੀ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਦੋਂ ਐਂ ਲੱਗਦਾ ਵੀ ਜੇ ਰਸੋਈ 'ਚ ਫਟਾਫਟ ਕੰਮ ਨਿਬੜ ਜੇ ਤਾਂ ਬਾਹਲੀ ਸੋਹਣੀ ਗੱਲ ਹੈ। ਫਟਾਫਟ ਵੱਢੇ ਜੀ ਮੋਟੇ ਮੋਟੇ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਵੱਢ ਲਈਆਂ ਤੇ ਟਮਾਟਰ ਵੱਢ ਲਏ। ਖਾਸਾ ਸਾਰਾ ਸਮਾਨ ਇਕੱਠਾ ਕਰਕੇ ਪਾ ਲਓ ਜੀ ਇਹਦੇ ਵਿੱਚ, ਤਾਂ ਕਿ ਇਹਦੀ ਤਰੀ ਥੋੜ੍ਹੀ ਜਿਹੀ ਗਾੜ੍ਹੀ ਬਣ ਜੇ। ਅਗਰ ਤੁਸੀਂ ਹਫ਼ਤੇ 'ਚ ਇੱਕ ਵਾਰ ਇਹਨੂੰ ਬਣਾ ਕੇ ਖਾਂਦੇ ਹੋ ਨਾ, ਤਾਂ ਤੁਹਾਡੇ ਨੇੜੇ ਤੇੜੇ ਕੋਈ ਰੋਗ ਨਹੀਂ ਆਉਂਦਾ ਜੀ। ਪ੍ਰੋਟੀਨ ਦੀ ਮਾਤਰਾ ਭਰਪੂਰ ਹੁੰਦੀ ਹੈ ਇਹਦੇ ਵਿੱਚ, ਸਾਰਾ ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ ਸਭ ਕੁਝ ਆਪਾਂ ਨੂੰ ਮਿਲਦਾ ਜੀ ਇਹਦੇ ਵਿੱਚੋਂ। ਤੁਸੀਂ ਇਹਦਾ ਟੇਸਟ ਕਰੋਗੇ, ਇੱਕ ਦਿਨ ਤੁਸੀਂ ਰਾਜਮਾਂਹ ਚੌਲ ਬਣਾ ਲਿਆ ਕਰੋ ਜੀ, ਨਾਲੇ ਤਾਂ ਪੇਟ ਸਹੀ ਰਹਿੰਦਾ ਹੈਗਾ। ਆਹ ਲਓ ਜੀ, ਆਪਾਂ ਥੋੜ੍ਹੀ ਜਿਹੀ ਲਸਣ ਪਾ ਲਈ। ਲਸਣ ਆਪਾਂ ਧੁੱਪੇ ਰੱਖ ਰੱਖੀ ਹੈ ਸੁਕਾਉਣ ਵਾਸਤੇ, ਥੋੜ੍ਹੀ ਜਿਹੀ ਪਾਊਡਰ ਬਣਾ ਲਈਦਾ ਹੈਗਾ ਜੀ, ਫਿਰ ਇਹ ਸੌਖਾ ਰਹਿੰਦਾ। ਕਈ ਵਾਰੀ ਪਾਉਣਾ ਹੋਵੇ ਨਾ, ਫਟਾਫਟ ਛਿੱਲਣ ਦੀ ਲੋੜ ਨਹੀਂ। ਠੰਡ ਦੇ ਵਿੱਚ ਤਾਂ ਆਪਾਂ ਛਿੱਲ ਕੇ ਰੱਖ ਲੈਂਦੇ ਹੁੰਦੇ ਹਾਂ ਤੇ ਗਰਮੀਆਂ 'ਚ ਆਪਾਂ ਛਿੱਲ ਕੇ ਇਹਦਾ ਪਾਊਡਰ ਬਣਾ ਲੈਂਦੇ ਹਾਂ ਜੀ। ਆਹ ਲਓ ਜੀ, ਇੱਧਰ ਰਿੱਝੀ ਜਾਂਦੇ ਤੇ ਦੂਜੇ ਪਾਸੇ ਆਪਾਂ ਟਮਾਟਰ ਤੇ ਪਿਆਜ਼ ਇਕੱਠੇ ਕਰੀ ਜਾਂਦੇ ਹਾਂ ਵੀ ਚਲੋ ਇਹਨਾਂ ਨੂੰ ਕੇਰਾਂ ਤੜਕ ਫੜਕ ਕਰਾਂਗੇ। ਤੇ ਆਹ ਦੇਖੋ ਕਿਵੇਂ ਉਬਾਲੇ ਖਾਈ ਜਾਂਦਾ ਤੇ ਰੰਗ ਦੇਖੋ ਕਿੱਡਾ ਸੋਹਣਾ ਨਿਕਲਿਆ ਇਹਨਾਂ ਦਾ ਨਾ। ਤੇ ਇਹਦੀ ਤਰੀ ਤਾਂ ਇੱਥੇ ਹੀ ਸੰਘਣੀ ਬਣ ਗਈ ਤੇ ਜਦੋਂ ਆਪਾਂ ਨੇ ਇਹ ਤਿਆਰ ਕਰਨੀ ਹੈ ਜੀ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਤੁਸੀਂ ਦੇਖੋਗੇ, ਬਣਾਓਗੇ, ਮੈਨੂੰ ਅੱਜ ਜ਼ਰੂਰ ਉਮੀਦ ਹੈ ਵੀ ਜਿਹੜੀਆਂ ਮੇਰੀਆਂ ਭੈਣਾਂ ਇਹਨੂੰ ਦੇਖ ਰਹੀਆਂ ਨੇ, ਉਹ ਜ਼ਰੂਰ ਅੱਜ ਆਪਦਾ ਪਤੀਲਾ ਚੜ੍ਹਾਉਣਗੀਆਂ ਭਾਈ ਤੇ ਰਾਜਮਾਂਹ ਦੀ ਸਬਜ਼ੀ ਬਣਾਉਣਗੀਆਂ ਤੇ ਜਵਾਕਾਂ ਨੂੰ ਰਾਜਮਾਂਹ ਚੌਲ ਬਣਾ ਕੇ ਖਵਾਉਣਗੀਆਂ। ਆਹ ਦੇਖੋ ਜੀ, ਆਪਾਂ ਹੁਣ ਇਹਨਾਂ ਨੂੰ ਕੱਢ ਲਿਆ ਜੀ ਡੋਂਗੇ ਦੇ ਵਿੱਚ। ਠੀਕ ਹੈ, ਕੁੱਕਰ ਦੇ ਵਿੱਚੋਂ ਆਪਾਂ ਇਹਨਾਂ ਨੂੰ ਡੋਂਗੇ ਦੇ ਵਿੱਚ ਕੱਢ ਲਿਆ। ਬੋਚ ਕੇ ਕੱਢ ਲਿਓ, ਕਿਤੇ ਭਾਈ ਆਪਦੇ ਪੈਰਾਂ ਤੇ ਨਾ ਪਾ ਲਿਓ, ਹਨਾ। ਗਰਮ ਗਰਮ ਹੁੰਦਾ ਹੈਗਾ, ਹੋਰ ਕਿਤੇ ਪੈਰ ਸਾੜ ਕੇ ਬਹਿ ਜਾਓ। ਦੂਜੇ ਪਾਸੇ ਆਪਾਂ ਰੱਖ ਲੈਣੀ ਜੀ ਕੜਾਹੀ। ਹੁਣ ਆਪਾਂ ਨੂੰ ਕੁੱਕਰ ਪਤੀਲਾ ਰੱਖਣ ਦੀ ਲੋੜ ਨਹੀਂ, ਇਹ ਕੜਾਹੀ 'ਚ ਵੀ ਬਣ ਜਾਣੇ, ਕਿਉਂਕਿ ਇਹ ਰਿੱਝ ਗਏ। ਇਹਦੇ ਉੱਤੇ ਆਪਾਂ ਕੱਲੀ ਕੁੱਕਰ ਤੇ ਪਲੇਟ ਹੀ ਦਿੱਤੀ ਸੀ, ਢੱਕਣ ਨਹੀਂ ਦਿੱਤਾ। ਸੀਟੀ ਨਹੀਂ ਮਰਵਾਉਣੀ, ਮੇਰੇ ਕਹਿਣ ਦਾ ਮਤਲਬ ਵਿਸਲਾਂ ਨਹੀਂ ਮਰਵਾਉਣੀਆਂ ਇਹਦੀਆਂ, ਆਪਾਂ ਪਲੇਟ ਨਾਲ ਉਹ ਕਰ ਲੈਣਾ ਹੈਗਾ। ਥੋੜ੍ਹੀ ਜਿਹੀ ਆਪਾਂ ਹਿੰਗ ਪਾਈ ਹੈ ਜੀ। ਹਿੰਗ ਪਾ ਕੇ ਆਪਾਂ ਨੇ ਕੀ ਕੀਤਾ ਜੀ, ਪਿਆਜ਼ ਉਹ ਕਰ ਲਿਆ। ਪਿਆਜ਼ ਤੇ ਹਰੀਆਂ ਮਿਰਚਾਂ ਤੇ ਲਸਣ ਲੁਸਣ ਜਿਹੜਾ ਕੁਛ ਆਪਾਂ ਰਗੜਿਆ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਲਿਆ।
ਜਦੋਂ ਇਹਦੇ ਵਿੱਚ ਪਾ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਭੁੰਨੇ ਦਾ ਆਪਾਂ ਨੂੰ ਉਦੋਂ ਪਤਾ ਲੱਗੂਗਾ ਜਦੋਂ ਇਹ ਤੇਲ ਛੱਡ ਜੂਗਾ। ਠੀਕ ਹੈ, ਗਰਮੀ ਬਹੁਤ ਜ਼ਿਆਦਾ ਹੈਗੀ ਹੈ ਤੇ ਜੀਅ ਕਰਦਾ ਨਹੀਂ ਰਸੋਈ 'ਚ ਵੜਨ ਨੂੰ, ਪਰ ਕੀ ਕਰੀਏ, ਢਿੱਡ ਇਹ ਕੰਮ ਸਾਰੇ ਕਰਾਉਂਦਾ ਜੀ। ਉਹ ਕਹਿੰਦਾ ਤੁਸੀਂ ਬਣਾਓ ਤੇ ਫਿਰ ਖਾਓ, ਫਿਰ ਮੈਂ ਰਾਜੀ ਹੋਊਂਗਾ। ਟਮਾਟਰਾਂ ਦਾ ਆਪਾਂ ਜਿਹੜਾ ਸੂਪ ਜਿਹਾ ਬਣਾਇਆ ਸੀਗਾ, ਕੀ ਕਹਿੰਦੇ ਹੁੰਦੇ ਆ, ਗਰੇਵੀ ਜਿਹੀ ਇਹਦੀ, ਤੇ ਆਪਾਂ ਵਿੱਚ ਹੀ ਇਹ ਪਾਤੀ। ਇਹਨੇ ਵੀ ਵਿੱਚ ਹੀ ਹੁਣ ਭੁੱਜ ਜਾਣਾ ਹੈਗਾ। ਮੈਂ ਕਹਿੰਦੀ ਇਹਨਾਂ ਨੇ ਆਪੇ ਤੇਲ ਤੂਲ ਤੇ ਘਿਓ ਘੂ ਛੱਡ ਦੇਣਾ ਜਿਹੜਾ ਕੁਛ ਹੈਗਾ, ਹਨਾ। ਤੇ ਫਿਰ ਨਾ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, ਰਸੋਈ 'ਚ ਵੜਨ ਨੂੰ ਜੀਅ ਨਹੀਂ ਕਰਦਾ, ਤੇ ਫਿਰ ਚੌਲ ਧਰ ਲਈਦੇ ਆ। ਤੇ ਜਵਾਕਾਂ ਨੂੰ ਕਹਿ ਦਈਦਾ, ਭਾਈ ਅੱਜ ਆਪਾਂ ਰਾਜਮਾਂਹ ਚੌਲ ਬਣਾਉਣੇ, ਤੇ ਤੁਸੀਂ ਵੀ ਗਰਮੀ ਗਰਮੀ ਲਓ ਰਾਜਮਾਂਹ ਚੌਲ ਦੇ ਨਜ਼ਾਰੇ। ਨਮਕ ਪਾ ਲਿਆ ਤੇ ਆਪਾਂ ਹਲਦੀ ਪਾ ਲਈ ਤੇ ਹੁਣ ਮਿਰਚਾਂ ਪਾ ਲੈਣੀਆਂ। ਕੁਛ ਮਿਰਚਾਂ ਆਪਾਂ ਪਾਈਆਂ ਸੀ ਹਰੀਆਂ, ਉਹ ਇੰਨੀਆਂ ਤੇਜ਼ ਨਹੀਂ ਹੁੰਦੀਆਂ ਜੀ, ਉਹ ਤਾਂ ਮਿੱਠੀਆਂ ਹੁੰਦੀਆਂ, ਉਹ ਤਾਂ ਆਮ ਹੀ ਰੋਟੀ ਨਾਲ ਖਾ ਲਈਦੀਆਂ ਨੇ। ਕਈ ਵਾਰੀ ਤਾਂ ਮੈਂ ਪਤਾ ਕੀ ਕਰਦੀ ਹੁੰਦੀ ਹਾਂ, ਦੁਪਹਿਰੇ ਮੇਰਾ ਜੀਅ ਜਿਹਾ ਕਰੇ ਨਾ ਤੇ ਰੋਟੀ ਪਈ ਹੋਵੇ ਤੇ ਉਹਦੇ ਤੇ ਮੈਂ ਥੋੜ੍ਹਾ ਜਿਹਾ ਨਮਕ ਲਾ ਕੇ ਤੇ ਉਹ ਮਿਰਚ ਚੱਕ ਲਿਆਉਂਦੀ ਹਾਂ ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਏਡੀ ਸਵਾਦ ਲੱਗਦੀ ਹੈ। ਥੋੜ੍ਹਾ ਜਿਹਾ ਗੰਢਾ ਕੁੱਟ ਲਈਦਾ ਹੈਗਾ ਮੁੱਕੀ ਮਾਰ ਕੇ ਛੋਟਾ ਜਿਹਾ। ਅੱਗੇ ਨਾ ਇਹ ਮਤਲਬ ਕਿ ਉਹ ਕਰਦੇ ਹੁੰਦੇ ਸੀਗੇ, ਮੁੱਕੀ ਮਾਰਦੇ ਤੇ ਗੰਢਾ ਜਿਹਾ ਕੁੱਟ ਲੈਣਾ, ਜਿਹੜਾ ਕੌੜਾ ਪਾਣੀ ਹੁੰਦਾ ਸੀ ਨਿਕਲ ਜਾਂਦਾ ਸੀ। ਆਹ ਪਾਤਾ ਜੀ ਆਪਾਂ ਮਸਾਲਾ, ਇਹਦੇ 'ਚ ਪਾਈ ਹੈ ਵੱਡੀ ਇਲਾਇਚੀ, ਧਨੀਆ, ਜੀਰਾ, ਲੌਂਗ ਤੇ ਕਾਲੀ ਮਿਰਚ ਤੇ ਇੱਕ ਉਹ ਕੀ ਕਹਿੰਦੇ ਹੁੰਦੇ ਜਵਿੱਤਰੀ, ਇਹ ਪਾ ਕੇ ਮੈਂ ਰਗੜਿਆ ਸੀਗਾ ਇਹ ਮਿਕਸੀ ਵਾਲੇ ਜਾਰ ਜਿਹੇ ਦੇ ਵਿੱਚ, ਉਹ ਮੈਂ ਤੁਹਾਨੂੰ ਵਿਖਾਉਣਾ ਭੁੱਲ ਗਈ। ਚੱਲ ਤੁਸੀਂ ਸਾਰੀਆਂ ਭਾਈ ਸਮਝਦਾਰ ਹੋ, ਤੁਸੀਂ ਆਪੇ ਤੁਹਾਨੂੰ ਪਤਾ ਵੀ ਗਰਮ ਮਸਾਲੇ ਦੇ ਵਿੱਚ ਕੀ ਪੈਂਦਾ, ਇਹਦੇ ਨਾਲ ਟੇਸਟ ਬਣ ਜਾਂਦਾ। ਇਹ ਹਫ਼ਤੇ ਦੇ ਵਿੱਚ ਇੱਕ ਵਾਰੀ ਤੁਸੀਂ ਰਾਜਮਾਂਹ ਬਣਾ ਕੇ ਖਾਇਆ ਕਰੋ, ਇੱਕ ਦਿਨ ਹਫ਼ਤੇ ਦੇ ਵਿੱਚ ਤੁਸੀਂ ਕਾਲੇ ਛੋਲੇ ਬਣਾ ਕੇ ਖਾਇਆ ਕਰੋ, ਇੱਕ ਦਿਨ ਮੂੰਗੀ ਦੀ ਦਾਲ ਬਣਾ ਕੇ ਖਾਇਆ ਕਰੋ, ਇੱਕ ਆਪਾਂ ਤੁਹਾਨੂੰ ਵੜੀਆਂ ਵੀ ਦੱਸਾਂਗੇ, ਉਹ ਵੀ ਬਣਾ ਕੇ ਖਾਇਆ ਕਰੋ। ਹੁਣ ਜਦੋਂ ਮਸਾਲਾ ਭੁੱਜ ਗਿਆ ਜੀ ਤੇ ਆਪਾਂ ਚੱਕੇ ਰਾਜਮਾਂਹ ਤੇ ਇਹਦੀ ਤਰੀ ਜੀ ਸਾਰਾ ਕੁਛ ਚੱਕ ਕੇ ਤੇ ਇਹਦੇ ਵਿੱਚ ਪਾਤਾ। ਠੀਕ ਹੈ ਜੀ, ਇਹਦੇ ਵਿੱਚ ਪਾ ਕੇ ਆਪਾਂ ਨੇ ਕੀ ਕਰਨਾ ਜੀ, ਇਹਨੂੰ ਚੰਗੀ ਚੋਖੇ ਤਰ੍ਹਾਂ ਵਧੀਆ ਸੋਹਣੀ ਤਰ੍ਹਾਂ ਆਪਾਂ ਇਹਨਾਂ ਨੂੰ ਰਿੰਨ੍ਹ ਲੈਣਾ ਹੈਗਾ। ਜਦੋਂ ਹੁਣ ਆਪਾਂ ਇਹਦੇ ਵਿੱਚ ਪਾ ਕੇ ਰੱਖਤਾ ਨਾ, ਤੇ ਹੁਣ ਇਹਨਾਂ ਨੇ ਕੀ ਕਰਨਾ, ਰਾਜਮਾਂਹ ਨੇ ਤਰੀ ਦੇ ਵਿੱਚ ਚਲਿਆ ਜਾਣਾ ਹੈਗਾ। ਇਹਨਾਂ ਦਾ ਟੇਸਟ ਵੱਖਰਾ ਹੁੰਦਾ, ਕਾਲੇ ਛੋਲਿਆਂ ਦਾ ਟੇਸਟ ਵੱਖਰਾ ਹੁੰਦਾ। ਕਾਲੇ ਛੋਲੇ ਜੇ ਬਰਾਨੀ ਮਿਲ ਜਾਣ ਤਾਂ ਬਹੁਤ ਚੰਗੀ ਗੱਲ ਹੈ। ਮੈਂ ਤਾਂ ਆਪ ਬਰਾਨੀ ਮੰਗਾਉਣੀ ਹੁੰਦੀ ਹਾਂ, ਫਿਰ ਮੈਂ ਇਕੱਠੇ ਮੰਗਾ ਲੈਂਦੀ ਹਾਂ ਤੇ ਫਿਰ ਆਪਾਂ ਕਿੰਨਾ ਟਾਈਮ ਮੌਜ ਕਰਦੇ ਹੈਗੇ ਆ। ਸਾਫ਼ ਸੁਥਰੇ ਕਰਕੇ ਰੱਖ ਲਈਦਾ, ਜਿੱਦੇ ਕਿਤੇ ਜੀਅ ਕਰਦਾ ਰਾਤ ਨੂੰ ਭਿਉਂ ਦੇਈਦੇ ਹੈਗੇ ਨੇ। ਭਿਉਂ ਕੇ ਤੇ ਮੁੜ ਕੇ ਆਪਾਂ ਨੇ ਕੀ ਕਰਨਾ ਹੁੰਦਾ ਜੀ, ਸਵੇਰੇ ਚੱਕਣਾ ਹੁੰਦਾ ਤੇ ਤੜਕਾ ਹੀ ਲਾਉਣਾ ਹੁੰਦਾ। ਉਹਨੂੰ ਚੰਗੀ ਤਰ੍ਹਾਂ ਆਪਾਂ ਵਧੀਆ ਤਿਆਰ ਕਰ ਲਈਦੇ ਆ, ਵਧੀਆ ਲਸਣ, ਟਮਾਟਰ, ਪਿਆਜ਼ ਪਾ ਕੇ। ਤੇ ਆਹ ਦੇਖੋ ਤੁਸੀਂ ਕਿੱਡੀ ਸੋਹਣੀ ਗਾੜ੍ਹੀ ਤਰੀ ਬਣਦੀ ਜਾਂਦੀ ਹੈ। ਜਦੋਂ ਇਹਨੇ ਤਰੀ ਨੇ ਪੂਰੀ ਸੰਘਣੀ ਬਣ ਜਾਣਾ ਨਾ, ਤੇ ਇਹਨੇ ਵਧੀਆ ਖਾਣ ਦੇ ਵਿੱਚ ਵਧੀਆ ਬਣ ਜਾਣਾ ਹੈਗਾ। ਠੀਕ ਹੈ, ਬੱਚੇ ਆਏ ਹੋਏ ਨੇ ਹੁਣ ਤੇ ਚਲੋ ਕਾਕੂ ਭੈਣ ਜੀ ਵੀ ਆਏ ਤੇ ਮੰਨਤ ਭੈਣ ਜੀ ਵੀ ਆਏ ਤੇ ਅਰਮਾਨ ਤੇ ਅਨਮੋਲ ਸਾਰੇ ਇਕੱਠੇ ਹੋਏ ਨੇ। ਤੇ ਇਹੋ ਜਿਹੀਆਂ ਚੀਜ਼ਾਂ, ਖੁੱਲ੍ਹੀਆਂ ਜਿਹੀਆਂ ਸਬਜ਼ੀਆਂ ਹੀ ਚੰਗੀਆਂ ਲੱਗਦੀਆਂ ਪਰਿਵਾਰ ਦੇ ਵਿੱਚ। ਤੇ ਜੇ ਆਪਾਂ ਦੂਜੀਆਂ ਸੁੱਕੀਆਂ ਜਿਹੀਆਂ ਧਰ ਲਈਏ ਤਾਂ ਨਾ ਉਹ ਫਿਰ ਲੋਟ ਨਹੀਂ ਆਉਂਦੀਆਂ ਹੈਗੀਆਂ, ਤੇ ਨਾਲੇ ਗਰਮੀ ਦੇ ਵਿੱਚ ਫਿਰ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ। ਤੇ ਜੇ ਆਪਾਂ ਇਹ ਖਾਂਦੇ ਰਹਿੰਦੇ ਹਾਂ ਤੇ ਫਿਰ ਆਪਾਂ ਨੂੰ ਪਿਆਸ ਨਹੀਂ ਲੱਗਦੀ ਹੈਗੀ ਇੰਨੀ, ਨਹੀਂ ਤਾਂ ਫਿਰ ਐਵੇਂ ਬਿਨਾਂ ਮਤਲਬ ਤੋਂ ਸਾਹ ਬੰਦ ਹੋਈ ਜਾਂਦਾ ਹੈਗਾ। ਖਾਈ ਚੱਲੋ, ਪਾਣੀ ਪੀ ਚੱਲੋ। ਪਰ ਵੈਸੇ ਵੀ ਰੋਟੀ ਤੋਂ ਅੱਧਾ ਪੌਣਾ ਘੰਟਾ, ਘੰਟਾ ਬਾਅਦ ਪਾਣੀ ਪੀਣਾ ਚਾਹੀਦਾ। ਮੈਂ ਹਮੇਸ਼ਾ ਖਾਣਾ ਖਾਣ ਤੋਂ 2 ਘੰਟੇ ਬਾਅਦ ਪਾਣੀ ਪੀਂਦੀ ਹਾਂ, ਮੇਰਾ ਰੂਟੀਨ ਹੈ ਜੀ। ਉਦੋਂ ਪਹਿਲਾਂ ਮੈਂ ਪਾਣੀ ਨਹੀਂ ਪੀਂਦੀ ਹੈਗੀ।
ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਆਪਣੀ ਜੀ ਕਾਲੇ ਬਦਾਮਾਂ ਦੀ ਸਬਜ਼ੀ, ਠੀਕ ਹੈ। ਮੇਰਾ ਦੋਹਤਾ ਸੀਗਾ, ਨਨਾਣ ਦਾ ਮੁੰਡਾ ਮੇਰੀ ਦਾ, ਉਹ ਵਿਚਾਰਾ ਮੈਨੂੰ ਐਂ ਕਹਿੰਦਾ, "ਮਾਮੀ, ਕਾਲੇ ਬਦਾਮਾਂ ਦੀ ਸਬਜ਼ੀ ਨਹੀਂ ਰੱਖੀ?" ਤੇ ਉਹ ਵਿਚਾਰਾ ਇਸ ਦੁਨੀਆ 'ਚ ਨਹੀਂ ਰਿਹਾ ਜੀ, ਉਹਦਾ ਸੁਰਗ 'ਚ ਵਾਸਾ ਹੋਵੇ, ਹੈ ਨਾ। ਮੈਨੂੰ ਬਹੁਤ ਦੁੱਖ ਆਉਂਦਾ ਜਦੋਂ ਵੀ ਮੈਂ ਇਹ ਬਣਾਉਂਦੀ ਹਾਂ ਨਾ, ਮੇਰੇ ਉਹ ਫੱਟ ਦੇਣੇ ਯਾਦ ਆ ਜਾਂਦਾ। ਯਾਦ ਤਾਂ ਦਿਮਾਗ 'ਤੇ ਤਾਂ ਦੇਖੋ ਬੱਚੇ ਰਹਿੰਦੇ ਹੀ ਆ, ਹੈ ਨਾ। ਤੇ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਨੇ ਕਹਿਣਾ, "ਮਾਮੀ, ਕਾਲੇ ਬਦਾਮਾਂ ਦੀ ਸਬਜ਼ੀ ਬਣਾ ਲਈ।" ਤੇ ਮੈਂ ਹੁਣ ਉਦੋਂ ਦੀ ਇਹਨਾਂ ਨੂੰ ਕਾਲੇ ਬਦਾਮ ਹੀ ਕਹਿੰਦੀ ਹਾਂ ਜੀ, ਹੈ ਤਾਂ ਰਾਜਮਾਂਹ, ਤੇ ਮੇਰੇ ਦਿਮਾਗ 'ਤੇ ਚੜ੍ਹੀ ਹੁੰਦੀ ਆ ਗੱਲ ਤੇ ਮੈਂ ਫਿਰ ਉਹਨੂੰ ਹਮੇਸ਼ਾ ਯਾਦ ਰੱਖਦੀ ਹਾਂ ਤੇ ਨਾਲੇ ਮੈਂ ਕਹਿੰਦੀ ਹਾਂ ਕਾਲੇ ਬਦਾਮ ਬਣਾਈਏ ਅੱਜ, ਹੈ ਨਾ। ਤੇ ਇਹ ਸੀਗੇ ਜੀ ਆਪਣੇ ਕਾਲੇ ਬਦਾਮ। ਤੇ ਤੁਸੀਂ ਮੈਨੂੰ ਵੀਡੀਓ ਜੋ ਜੋ ਮੇਰੇ ਭੈਣ ਭਰਾ, ਬੱਚੇ, ਮੇਰੇ ਬਜ਼ੁਰਗ ਜੋ ਵੀ ਦੇਖਦੇ ਆ, ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਹੈ ਨਾ। ਹੁਣ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਣਾ ਜੀ ਇਹਦੇ ਵਿੱਚ। ਤੇ ਜਿੱਥੋਂ ਵੀ ਤੁਸੀਂ ਬੈਠੇ ਮੇਰੀ ਵੀਡੀਓ ਦੇਖ ਰਹੇ ਹੋ ਨਾ, ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਭਾਈ ਅੱਜ ਬਣਾ ਕੇ ਜ਼ਰੂਰ ਖਾਓ ਇਹਨੂੰ, ਅੱਜ ਭਿਉਂ ਦਿਓ, ਸੁਬਾਹ ਬਣਾ ਲਿਓ, ਹੈ ਨਾ। ਤੇ ਦੂਜੀ ਗੱਲ ਇਹ ਆ ਵੀ ਮੈਨੂੰ ਪਿੰਡ ਦਾ, ਸ਼ਹਿਰ ਦਾ ਨਾਮ ਪਤਾ ਜ਼ਰੂਰ ਦੱਸਿਆ ਕਰੋ ਤੇ ਮੈਨੂੰ ਇਹ ਮੇਰੀ ਹੌਸਲਾ ਅਫਜ਼ਾਈ ਵਧਾਇਆ ਕਰੋ ਵੀ ਇਹ ਸਵਾਦ ਬਣੀ ਆ, ਹੈ ਨਾ। ਜੇ ਨਹੀਂ ਵੀ ਬਣੀ ਤਾਂ ਚਲੋ ਕੋਈ ਗੱਲ ਨਹੀਂ, ਤੁਸੀਂ ਕਹਿ ਦਿਆ ਕਰੋ ਵੀ ਇਹ ਵਧੀਆ ਨਹੀਂ ਬਣੀ ਜੀ, ਮੈਨੂੰ ਐਡਾ ਗੁੱਸਾ ਕੋਈ ਨਹੀਂ ਗਾ, ਕਿਉਂਕਿ ਜਿਹੜੀ ਚੀਜ਼ ਜਿਹੋ ਜਿਹੀ ਸਾਹਮਣੇ ਆਊਗੀ, ਹੈ ਨਾ, ਉਹੋ ਜਿਹੀ ਅਗਲਾ ਆਪਦੇ ਆਪ ਹਿਸਾਬ ਨਾਲ ਦੱਸੂਗਾ ਵੀ ਇਹ ਚੰਗੀ ਹੈ ਜਾਂ ਮਾੜੀ ਹੈ। ਤੇ ਚਲੋ ਮੈਨੂੰ ਤਾਂ ਵਧੀਆ ਲੱਗਦਾ ਵੀ ਮੈਂ ਮੇਰੇ ਭੈਣ ਭਰਾਵਾਂ ਨਾਲ ਹਰੇਕ ਗੱਲ ਸਾਂਝੀ ਕਰਦੀ ਹਾਂ। ਤੇ ਆਪਾਂ ਥਾਲੀ 'ਚ ਪਾ ਲਏ ਚੌਲ ਤੇ ਇੱਕ ਪਾਸੇ ਪਾ ਲੈਣੇ ਜੀ ਆਪਾਂ ਰਾਜਮਾਂਹ। ਹੁਣ ਆਪਾਂ ਬਹਿ ਕੇ ਠੰਡੀ ਹਵਾ 'ਚ ਬੈਠ ਕੇ ਖਾ ਲੈਣੇ। ਛਿੱਟੇ ਇਹਦੇ ਪਲੇਟ 'ਚ ਵੀ ਡਿੱਗ ਪਏ, ਚਲੋ ਕੋਈ ਗੱਲ ਨਹੀਂ, ਪਲੇਟ ਨੂੰ ਕੁਛ ਨਹੀਂ ਹੁੰਦਾ, ਆਪਾਂ ਵੱਡੇ ਥਾਲ ਦੇ ਵਿੱਚ ਧਰ ਲਾਂਗੇ।